ਹੁਣ ਕੱਲ ਪਰਸੋਂ ਖੋਪੇ ਲਾ ਕੇ ਆ ਗਏ ਆ ਭਗਵੰਤ ਜਿਹੜਾ, ਉਹ ਮੈਂ ਪੁੱਛਿਆ ਇਹਨੂੰ ਤੇ ਖਲੋਤੇ ਹਾਊਸ ਦੇ ਵਿੱਚ ਲੱਭਦਾ ਕੁਝ ਨਹੀਂ, ਖੋਪੇ ਨੂੰ ਕਿਉਂ ਪਾਤੇ? ਉਹ ਕਹਿੰਦੇ ਜੀ ਪਰਸੋਂ ਚੌਥ ਆ, ਮੇਰੀ ਗੱਲ ਸੁਣਿਓ, ਅੱਜ ਤੋਂ ਚਾਰ ਦਿਨ ਪਹਿਲੇ ਹੁਸ਼ਿਆਰਪੁਰ 'ਚ ਇੱਕ ਫੋਰੈਸਟ ਦਾ ਰੈਸਟ ਹਾਊਸ, ਉੱਥੇ ਤੁਰ ਗਿਆ, ਇੱਕ ਫਿਲਮੀ ਐਕਟਰ ਨਾਲ ਸੀ। ਰਾਤ ਕੰਮ ਓਵਰ ਹੋ ਗਿਆ, ਰਾਤ ਕੰਮ ਓਵਰ ਹੋ ਗਿਆ। ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ, ਇਹਦਾ ਰਿਸ਼ਤੇਦਾਰ ਵੀ ਹੈ, ਇਹ ਮਾਮਾ ਲੱਗਦਾ, ਉਹ ਇਹਦਾ ਭਣੇਵਾ ਲੱਗਦਾ। ਉਹ ਅੰਦਰ ਆ ਗਿਆ ਵਿਚਾਰਾ ਭਣੇਵਾ, ਮਾਮੀ ਨੇ ਟੈਲੀਫੋਨ ਕੀਤਾ, ਉਹ ਇਹਨੂੰ ਸਾਂਭ ਕਿਤੇ ਮਾਮੇ ਨੂੰ, ਕਿਤੇ ਕਿਤੇ ਇੱਥੋਂ ਹੀ ਨਾ ਕਿਤੇ ਉਤਾਂਹ ਨੂੰ ਤੁਰ ਜੇ, ਹੈਲੀਕਾਪਟਰ ਤੋਂ ਚੜਿਆ ਚੜਿਆ ਉਹ ਵਿਚਾਰਾ ਅੰਦਰ ਗਿਆ, ਗੁੱਥਮ ਗੁੱਥੇ ਹੋ ਗਈ, ਗੁੱਥਮ ਗੁੱਥੇ ਹੋ ਗਏ ਨੇ ਚਪੇੜ ਕੱਢ ਮਾਰੀ ਪੀਐਸਓ ਨੂੰ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਹਿੰਦੇ ਸਾਹਿਬ, ਇਹਦੇ ਪੀਐਸਓ ਨੇ ਇਹਨੂੰ ਘਸੁੰਨ ਮਾਰਿਆ ਜੋ। ਆ ਮੈਂ ਸੱਚਾਈ ਗੱਲ ਦੱਸ ਰਿਹਾ। ਉਹਨੇ ਮਾਰਿਆ ਘਸੁੰਨ, ਉਹਦੀ ਲਾਲ ਹੋ ਗਈ ਸਾਰੀ ਅੱਖ, ਖੂਨ ਆ ਗਿਆ ਅੱਖ 'ਚ। ਕੱਲ ਖੋਪੇ ਪਾ ਕੇ ਆ ਗਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੇ ਉਹਦੇ ਸਿਕਿਉਰਿਟੀ ਗਾਰਡ ਦੇ ਘਸੁੰਨ ਮਾਰ ਕੱਢਿਆ। ਇੱਥੇ ਬਣੇਗਾ ਤੁਹਾਡਾ ਕੀ, ਸਾਡਾ ਕੀ ਬਣੇਗਾ Punjab? ਕਿਹਨਾਂ ਦੇ ਹੱਥ 'ਚ ਅਸੀਂ Punjab ਦੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗਿੱਲ ਸਾਹਿਬ ਐਸਾ ਹੀ ਅੰਗਰੇਜ਼ ਆਏ ਸੀ, ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ। ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ, ਉਹਦਾ ਨਾਮ ਸੀ ਸਰ ਜੌਨ ਲਾਰੈਂਸ। ਇੱਥੇ ਉਹ ਜੌਨ ਲਾਰੈਂਸ ਪਹੁੰਚ ਗਿਆ। ਕੇਜਰੀਵਾਲ ਨੇ ਲੁਧਿਆਣੇ ਵੈਸਟ ਦੀ ਸੀਟ ਤੋਂ ਜਿਹੜਾ ਇਹਨਾਂ ਦਾ ਐਮਪੀ ਸੀ ਸਨੀ ਅਰੋੜਾ, ਉਹਨੂੰ ਲੜਾਉਣ ਦਾ ਫੈਸਲਾ ਕੀਤਾ, ਸੀਟ ਖਾਲੀ ਕਰਾ ਲਈ। ਹੁਣ ਕੇਜਰੀਵਾਲ ਆਉਣ ਲੱਗਾ ਜੇ, ਦਿੱਲੀ ਵਾਲੇ ਆ ਕੇ Punjab ਨੂੰ ਦੋ ਸਾਲ ਪੂਰਾ ਲੁੱਟਣਗੇ ਤੇ ਨਾਲ ਕੁੱਟਣਗੇ, ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਏਗੀ। ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਨੌਜਵਾਨਾਂ, ਸੋਸ਼ਲ ਮੀਡੀਆ ਘੱਟ ਵੇਖਿਆ ਕਰੋ, ਇਹਦੇ ਤੇ ਘੱਟ ਜਾਇਆ ਕਰੋ। ਆਹ ਰੀਲਾਂ ਜੀਆਂ ਤੇ ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦੇ ਰੀਲਾਂ ਤੇ। ਕੋਈ ਚੰਗੇ ਬੰਦੇ ਲੈ ਕੇ ਆਏ, ਥੋਰੋਬਰੇਡ ਘੋੜੇ ਕਾਂਗਰਸ 'ਚ ਬੜੇ ਨੇ, ਚੰਗੀ ਲੀਡਰਸ਼ਿਪ ਹੈ ਸਾਡੇ ਕੋਲ, ਚੰਗੀ ਪਾਰਟੀ, ਚੰਗੇ ਲੀਡਰ ਹੀ ਚੰਗੀ ਸਿਹਤ ਸੂਬੇ ਨੂੰ ਦੇ ਸਕਦੇ। ਉਹ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ, ਤੁਸੀਂ ਮੈਨੂੰ ਦੱਸੋ ਇੱਕ ਪੰਡ ਨੂੰ ਕਿੰਨੀ ਵੱਡੀ ਬਦਕਿਸਮਤੀ, ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਆ ਜਾਣਾ ਇਹ ਪੰਡ, ਤੁਸੀਂ ਮੁਕਾਬਲਾ ਕਰ ਸਕਦੇ? ਸਾਡੀ ਕੁਰਸੀ ਦਾ, ਮੁੱਖ ਮੰਤਰੀ ਦੀ ਕੁਰਸੀ ਦਾ ਰੁਤਬਾ ਹੀ ਖਤਮ ਕਰਕੇ ਰੱਖ।
ਇਸ ਆਦਮੀ ਨੇ ਕਾਂਗਰਸ ਜਿਹੜੀ ਕੁਰਸੀ ਹੈ, ਰੁਤਬਾ ਜਿਹੜੀ ਕੁਰਸੀ ਦਾ, ਉਸੇ ਕੁਰਸੀ ਤੇ ਕਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਬਹਿੰਦੇ ਸੀ ਜਾਂ ਖਾਲਸਾ ਰਾਜ ਸੀ। ਕਿੱਥੇ ਸਾ ਪ੍ਰਤਾਪ ਸਿੰਘ ਕੈਰੋਂ ਬਾਹਰਲੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ, ਕਿੱਥੇ ਜਿਹੜਾ ਦਸਵੀਂ ਫੇਲ? ਇਹ ਕੀ Punjab ਨੂੰ ਚਲਾ ਸਕਦਾ? ਮੇਰੀ ਹੱਥ ਜੋੜ ਕੇ ਗੁਜ਼ਾਰਿਸ਼, ਮੇਰੇ ਵੀਰੋ, ਤਗੜੇ ਹੋ ਕੇ ਸਾਥ ਦਿਓ ਗਿੱਲ ਸਾਹਿਬ। ਕਈ ਵਾਰ ਇਹਨਾਂ ਨੂੰ ਵੀ ਭੁਲੇਖਾ।